ਡੋਲੀ ਵਾਲੀ ਕਾਰ ਨੂੰ ਘਰ ਲਿਆਂਦੇ ਸਮੇਂ ਵਿਆਹ ਵਾਲੀ ਗੱਡੀ ਦੇ ਨਾਲ ਇੱਕ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਲਾੜੇ ਦੇ ਸਮੇਤ ਪੰਜ ਜਾਣਿਆਂ ਦੇ ਨਾਲ ਇਹ ਭਾਣਾ ਵਾਪਰਨ ਤੋਂ ਬਾਅਦ ਪਿਓ ਨੇ ਰੋ ਰੋ ਕੇ ਦੱਸਿਆ ਕਿ ਆਖਿਰਕਾਰ ਇਹ ਸਾਰੀ ਘਟਨਾ ਵਾਪਰੀ ਕਿਵੇਂ ਹੈ। ਇੱਕੋ ਘਰ ਦੇ ਵਿੱਚ ਦੋਹਾਂ ਮੁੰਡਿਆਂ ਦਾ ਵਿਆਹ ਰੱਖਿਆ ਹੋਇਆ ਸੀ। ਬੀਤੇ ਦਿਨ ਇੱਕ ਵੱਡੇ ਮੁੰਡੇ ਦਾ ਵਿਆਹ ਹੋਣ ਤੋਂ ਬਾਅਦ ਅੱਜ ਜਿਸ ਸਮੇਂ ਡੋਲੀ ਵਾਲੀ ਕਾਰ ਨੂੰ ਘਰ ਲਿਆਂਦਾ ਜਾ ਰਿਹਾ ਸੀ ਤਾਂ ਉਸੇ ਸਮੇਂ ਹੀ ਇਹ ਵੱਡਾ ਹਾਦਸਾ ਹੋਇਆ। ਖੰਨਾ ਦੇ ਸਮਰਾਲਾ ਰੋਡ ਤੇ ਬੁੱਧਵਾਰ ਰਾਤ ਨੂੰ ਬਰਾਤ ਦੀ ਕਾਰ ਹਾਦਸੇ ਦਾ ਸ਼ਿਕਾਰ ਹੋਈ। ਇਸ ਦੇ ਵਿੱਚ ਲਾੜੇ ਦੇ ਪਿਤਾ ਅਤੇ ਭਰਾ ਸਮੇਤ ਪੰਜ ਜਾਣੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ। ਉਹਨਾਂ ਦੇ ਹਾਲਾਤ ਕਾਫੀ ਜ਼ਿਆਦਾ ਖਰਾਬ ਸੀ। ਲਾੜੇ ਦੇ ਪਿਤਾ ਨੂੰ ਖੰਨਾ ਤੋਂ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਅਤੇ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਡੋਲੀ ਵਾਲੀ ਕਾਰ ਘਰ ਲੈ ਕੇ ਆ ਰਹੇ ਸਨ। ਖੰਨਾ ਤੋਂ ਬਰਾਤ ਸ੍ਰੀ ਮਾਛੀਵਾੜਾ ਸਾਹਿਬ ਤੱਕ ਰਵਾਨਾ ਹੋਈ। ਜਦੋਂ ਉਹ ਖੰਨਾ ਡੋਲੀ ਲੈ ਕੇ ਵਾਪਸ ਆ ਰਹੇ ਸੀ ਤਾਂ ਸਮਰਾਲਾ ਰੋਡ ਤੇ ਰਾਹੋਂ ਮੰਡੀ ਦੇ ਸਾਹਮਣੇ ਤੋਂ ਆ ਰਹੇ ਟਰੱਕ ਦੇ ਨਾਲ ਉਹਨਾਂ ਦੀ ਕਾਰ ਦੀ ਟੱਕਰ ਹੋ ਗਈ। ਲਾੜਾ ਲਾੜੀ ਦੀ ਕਾਰ ਅੱਗੇ ਸੀ। ਕਾਰ ਦੇ ਵਿੱਚ ਪਿੱਛੇ ਲਾੜੇ ਦੇ ਪਿਤਾ ਅਤੇ ਜਿਸ ਦਾ ਬੀਤੇ ਦਿਨੀ ਵਿਆਹ ਹੋਇਆ ਸੀ ਉਹ ਮੁੰਡਾ, ਉਸ ਸਮੇਤ ਕੁਝ ਰਿਸ਼ਤੇਦਾਰ ਅਤੇ ਇੱਕ ਬੱਚਾ ਮੌਜੂਦ ਸੀ। ਪੰਜ ਵਿਅਕਤੀ ਇਸ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਜ਼ਖਮੀ ਲਾੜੇ ਦੇ ਪਿਤਾ ਦਵਿੰਦਰ ਕੁਮਾਰ ਦੇ ਵੱਲੋਂ ਦੱਸਿਆ ਗਿਆ ਕਿ ਉਸ ਨੂੰ ਪਤਾ ਹੀ ਨਹੀਂ ਲੱਗਾ ਕਦੋਂ ਸਾਹਮਣੇ ਤੋਂ ਆ ਰਹੇ ਟਰੱਕ ਨੇ ਉਹਨਾਂ ਦੀ ਗੱਡੀ ਨੂੰ ਟੱਕਰ ਮਾਰੀ, ਸੰਭਲਣ ਤੱਕ ਦਾ ਮੌਕਾ ਨਹੀਂ ਮਿਲਿਆ ਅਤੇ ਉਹਨਾਂ ਕਿਹਾ ਕਿ ਅਜੇ ਦੋ ਦਿਨ ਪਹਿਲਾਂ ਹੀ ਹਾਦਸੇ ਦੇ ਵਿੱਚ ਜ਼ਖਮੀ ਹੋਏ ਲਾੜੇ ਦੇ ਵੱਡੇ ਭਰਾ ਦਾ ਵਿਆਹ ਹੋਇਆ ਸੀ ਅਤੇ ਹੁਣ ਜਦੋਂ ਛੋਟੇ ਭਰਾ ਨੂੰ ਵਿਆਹ ਕੇ ਲਿਆਂਦਾ ਜਾ ਰਿਹਾ ਸੀ ਤਾਂ ਉਸ ਸਮੇਂ ਇਹ ਭਿਆਨਕ ਹਾਦਸਾ ਹੋਣ ਤੋਂ ਬਾਅਦ ਘਰ ਦੀਆਂ ਖੁਸ਼ੀਆਂ ਫਿੱਕੀਆਂ ਪੈ ਗਈਆਂ। ਰੋਂਦੇ ਹੋਏ ਪਿਓ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਿੰਜ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਫੱਟੜ ਨੇ, ਜਿਨ੍ਹਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਚੰਡੀਗੜ੍ਹ ਵਿਖੇ ਰੈਫਰ ਕੀਤਾ ਗਿਆ।
ਇੰਦਰ ਕੁਮਾਰ ਜੀ।
ਨੰਦਰ ਜੀ, ਕਿੱਦਾਂ ਹਾਦਸਾ ਹੋਇਆ?
ਪਤਾ ਹੀ ਨਹੀਂ ਲੱਗੇ ਜੀ, ਟਰੱਕ ਵਾਲੇ ਨੇ ਮਾਰਿਆ।
ਅੱਛਾ, ਕਾਹਦੇ ਤੇ ਸੀਗੇ?
ਅਸੀਂ ਗੱਡੀ 'ਚ ਸੀਗੇ ਜੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਆ ਰਹੇ ਸੀ ਮਾਛੀਵਾੜਾ ਸਾਹਿਬ ਤੋਂ ਵਿਆਹ ਵਿਆਹ ਕਰਕੇ ਆਪਣੇ ਮੁੰਡੇ ਦਾ ਜੀ।
ਅੱਛਾ।
ਹਾਂਜੀ।
ਠੀਕ ਹੈ, ਤੇ ਕਿੰਨੇ ਜਾਣਿਆਂ ਦੇ ਸੱਟਾਂ ਲੱਗੀਆਂ ਨੇ?
ਅਸੀਂ ਪੰਜ ਜਣੇ ਸੀ, ਪੰਜ ਜਣੇ, ਮੁੰਡੇ ਨੂੰ ਵੱਧ ਸੱਟਾਂ ਲੱਗੀਆਂ ਨੇ।
ਅੱਛਾ।
ਹਾਂਜੀ।
ਨਹੀਂ, ਤੇ ਕਿਹੜੇ ਅਹ, ਜਿਹੜਾ ਕਿਹੜੇ ਮੁੰਡੇ ਨੂੰ ਸੱਟਾਂ ਜ਼ਿਆਦਾ ਲੱਗੀਆਂ?
ਬੜੇ ਮੁੰਡੇ ਨੂੰ ਜੀ।
ਜਿਹਦਾ ਵਿਆਹ ਹੋਇਆ?
ਹਾਂ ਜੀ, ਪਰਸੋਂ ਵਿਆਹ ਹੋਇਆ ਉਹਦਾ, ਛੋਟੇ ਦਾ ਵਿਆਹ ਅੱਜ ਹੋਇਆ ਸੀਗਾ।
ਠੀਕ ਨੇ ਸਾਰੇ ਬੰਦੇ?
ਬਾ ਨਹੀਂ ਤੇ ਸੱਟਾਂ ਤਾਂ ਮੇਰੇ ਬੜੇ ਮੁੰਡੇ ਦੇ ਜ਼ਿਆਦਾ ਲੱਗਿਆ ਹੋਇਆ ਜੀ, ਬਾਕੀ ਠੀਕ ਠੀਕ ਨੇ, ਮੇਰੇ ਬੱਖੀ ਚ ਲੱਗੀ ਹੋਈ ਪੂਰੀ।
ਹੂੰ। ਉਹ ਉਹ ਤ- ਤੁਹਾਡਾ ਬੇਟਾ ਜਿਹੜਾ ਜਿਹਦੇ ਜ਼ਿਆਦਾ?
ਹਾਂਜੀ ਹਾਂਜੀ।
ਅੱਛਾ, ਪਰਸੋਂ ਵਿਆਹ ਹੋਇਆ ਤੇ ਅੱਜ ਕੀ ਅੱਜ ਕਿੱਦਾਂ?
ਅੱਜ ਛੋਟੇ ਮੁੰਡੇ ਦਾ ਸੀ ਜੀ।
ਅੱਜ, ਅੱਛਾ, ਦੂਜੇ ਬੇਟੇ ਦਾ ਅੱਜ ਵਿਆਹ ਸੀਗਾ।
ਹਾਂਜੀ। ਹਾਂਜੀ।
ਠੀਕ ਹੈ, ਤੇ ਉਧਰ ਠੀਕ ਨੇ ਵੈਸੇ ਜਾਂ ਅ, ਸੱਟਾਂ ਸੁੱਟਾਂ ਤੋਂ ਇਲਾਵਾ ਕੋਈ ਚਿੰਤਾ ਵਾਲੀ ਗੱਲ?
ਸੱਟਾਂ ਸੁੱਟਾਂ ਕਰ।
ਅੱਛਾ, ਤੇ ਅਹ, ਬੱਚਾ ਵੀ ਸੀਗਾ ਵਿੱਚ ਕੋਈ?
ਹਾਂਜੀ, ਬਾਂਹ ਉਤਰ ਗਈ ਮੁੰਡੇ ਦੀ, ਬੜੇ ਮੁੰਡੇ ਦੀ।
ਕੁਛ ਪਤਾ ਹੈ ਵੀ ਕਿੱਦਾਂ ਹੋਇਆ ਕੁਛ?
ਕੁਛ ਨਹੀਂ ਪਤਾ ਲੱਗਿਆ ਜੀ, ਫਿਰ ਤਾਂ ਅੱਖ ਹੀ ਬੰਦ ਹੋ ਗਈ।
ਅੱਛਾ।
ਇਹ ਪੈਰਾ ਸੌਕੀ ਕਹਿੰਦਾ ਖੁੱਲਿਆ ਜਦ ਹੇਰ ਪੈ ਗਿਆ।
ਹੂੰ।
ਗੱਡੀ ਸਾਰੀ ਭੰਨੀ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੁਣੇ ਜੀ ਅੱਧਾ ਘੰਟਾ ਪਹਿਲੇ ਦੀ ਗੱਲ ਹੈ। ਆਰਤੀ ਮਿਲ ਦੇ ਕੋਲ ਹੋਇਆ ਕਹਿੰਦੇ ਸੀ ਲੋਕ।
ਤੁਹਾਡਾ ਵਿਸ਼ਾਲ ਜੀ, ਕੀ ਗੱਲ ਹੋਈ ਹੈ?
ਵਿਸ਼ਾਲ ਜੀ। ਅਹ ਬਰਾਤ ਆ ਰਹੀ ਸੀ ਜੀ ਵਾਪਸ ਉੱਥੋਂ ਆਪਣਾ ਮਾਛੀਵਾੜਾ ਸਾਹਿਬ ਤੋਂ ਤੇ ਕਪੂਰ ਪੈਲੇਸ ਬਰਾਤ ਗਏ ਸੀ।
ਹੂੰ।
ਇੱਕ ਲੜਕੇ ਦਾ ਪਰਸੋਂ ਵਿਆਹ ਹੋਇਆ ਸੀ, ਦੂਜੇ ਦਾ ਅੱਜ ਵਿਆਹ ਸੀਗਾ।
ਹੂੰ। ਹੂੰ।
ਅਹ ਸਾਰੀ ਬਰਾਤ ਵਾਪਸ ਆ ਚੁੱਕੀ ਸੀਗੀ, ਸਮਝ ਲਓ ਜਿਵੇਂ ਡੋਲੀ ਕਦੇ ਘਰੋਂ ਵਿਦਾ ਕਰਨੀ ਹੈ।
ਹੂੰ।
ਲੜਕੇ ਦੇ ਫਾਦਰ ਤੇ ਜਿਹਦਾ ਪਰਸੋਂ ਵਿਆਹ ਸੀ ਉਹ ਬ੍ਰਦਰ ਤੇ ਲਾੜਾ ਲਾੜੀ ਨੂੰ ਡੋਲੀ ਵਿ- ਵਿਦਾ ਕਰਾ ਰਹੇ ਸੀ, ਬਾਕੀ ਵਾਪਸ ਆ ਗਏ ਤੇ ਪਿੱਛੋਂ ਆ ਰਹੇ ਸੀ। ਲੜਕੇ ਦੀ ਅਹ, ਗੱਡੀ ਘਰੇ ਪਹੁੰਚੀ ਹੈ, ਪ- ਜਦੋਂ ਪਤਾ ਲੱਗਿਆ ਕਿ ਪਿੱਛੋਂ ਐਕਸੀਡੈਂਟ ਹੋ ਗਿਆ ਹੈ।
ਹੂੰ।
ਗੱਡੀ ਦੇ ਵਿੱਚ ਪੰਜ ਜਣੇ ਸੀ ਤੇ ਪੰਜੇ ਫੱਟੜ ਸੀ। ਹਸਪੀਟਲ ਆ ਕੇ ਦੇਖਿਆ ਤਾਂ ਉਹਨਾਂ ਦੇ ਫ੍ਰੈਕਚਰ ਹੋਏ ਆ।
ਇੱਕ ਅ, ਅ, ਭਰਾ ਦਾ ਅੱਜ ਵਿਆਹ ਹੋਇਆ ਗਾ ਜੀ?
ਹਾਂਜੀ, ਇੱਕ ਦਾ ਅੱਜ ਵਿਆਹ ਹੋਇਆ, ਉਹ ਠੀਕ ਠਾਕ ਨੇ, ਉਹਦਾ ਅਹ, ਆਪਣਾ ਘਰੇ ਪਹੁੰਚ ਗਏ।
ਅੱਛਾ, ਤੇ ਇਹਨਾਂ ਦੀ ਹਾਲਤ ਕਿਵੇਂ ਹੈ?
ਠੀਕ ਹੈ ਹੁਣ, ਫ੍ਰੈਕਚਰ ਹੈ, ਬਾਕੀ ਹੁਣ ਰਿਪੋਰਟਸ ਤੇ ਪਤਾ ਲੱਗੇਗਾ ਜੀ।
ਕੋਈ ਬੱਚਾ ਵਗੈਰਾ ਵੀ ਸੀ ਵਿੱਚ ਇਹਦੇ ਵਿੱਚ?
ਅਹ, ਬੱਚਾ ਹੀ ਚੌਦਾਂ ਪੰਦਰਾਂ ਸਾਲ ਦਾ ਇੱਕ ਬੱਚਾ ਹੈ, ਲੜਕਾ ਹੈ, ਸਾਰੇ ਜੈਂਟਸ ਹੈ।
ਕੀ ਲੱਗਦਾ ਕਿ ਗਲਤੀ ਕੀ ਲੱਗਦੀ ਹੈ?
ਗਲਤੀ ਇਹ ਹੈ ਜੀ, ਕਹਿੰਦੇ ਟਰੱਕ ਨੇ ਇੱਕੋ ਲਖਤ ਬ੍ਰੇਕ ਮਾਰੀ ਹੈ ਤੇ ਪਿੱਛੇ ਰ- ਗੱਡੀ ਆ ਰਹੀ ਸੀ।
ਅੱਛਾ, ਨਹੀਂ ਆਮੋ ਸਾਹਮਣੇ ਟੱਕਰ ਹੋਈ ਹੈ?
ਹੁਣ ਇਹ ਤਾਂ ਮੌਕੇ ਤੇ ਜਾ ਕੇ ਪਤਾ ਲੱਗੂਗਾ ਜੀ, ਮੈਂ ਵੀ ਨਹੀਂ ਮੌਕੇ ਤੇ ਪਹੁੰਚਿਆ ਹੈਗਾ।
ਜੀ।